ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਬਈ ਅੱਜ ਮੈਂ ਰਾਤ ਨੂੰ ਵੀਡੀਓ ਇੱਕ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਬਣਾਉਣ ਲੱਗਿਆ, ਠੀਕ ਆ, ਮੈਂ ਆਪਣੇ ਭਰਾਵਾਂ ਨਾਲ ਸ਼ੇਅਰ ਕਰਦਾ, ਠੀਕ ਆ। ਇਹ ਕਈ ਨਿੱਕੀਆਂ ਨਿੱਕੀਆਂ ਗਲਤੀਆਂ ਆਪਾਂ ਕਰਦੇ ਹਾਂ ਜ਼ਰੂਰ। ਹੁਣ ਰਾਤ ਨੂੰ ਆ, ਦਾਣਾ ਪਾਣੀ ਖਾ ਲਿਆ, ਬੱਚੇ ਬੈਠੇ ਆ, ਠੀਕ ਆ, ਆਪਾਂ ਕਹਿ ਦਿੰਦੇ ਆ ਬੱਚਿਆਂ ਨੂੰ ਸੋਕਾ ਹੋ ਗਿਆ ਯਾਰ, ਠੀਕ ਆ, ਬੱਚਾ ਸੁੱਕਣ ਲੱਗ ਗਿਆ ਯਾਰ, ਠੀਕ ਆ, ਬੱਚਾ ਮਰਨ ਲੱਗ ਗਿਆ, ਹਨਾ। ਉਹਦਾ ਕਾਰਨ ਨਹੀਂ ਆਪਾਂ ਦੇਖਦੇ, ਆਪਾਂ ਕਹਿ ਦਿੰਦੇ ਠੰਡ ਲੱਗ ਗਈ, ਐਂ ਹੋ ਗਿਆ, ਬਾਹ ਹੋ ਗਿਆ, ਹਨਾ। ਉਹਦਾ ਸਹੀ ਕਾਰਨ ਕੀ ਹੁੰਦਾ ਬਈ? ਕਬੂ ਬੱਚੇ ਰਾਤ ਨੂੰ ਪਾਣੀ ਨਹੀਂ ਪੀਂਦੇ, ਇਕੱਲਾ ਦਾਣਾ ਚੁੱਕ ਕੇ ਦਾਣਿਆਂ ਨਾਲ ਪੋਟ ਫੁੱਲ ਕਰਕੇ ਬਹਿ ਜਾਂਦੇ ਨੇ, ਠੀਕ ਆ, ਪਰ ਪਾਣੀ ਨਹੀਂ ਪੀਂਦੇ। ਸਾਰਿਆਂ ਨਾਲੋਂ ਵੱਡਾ ਕਾਰਨ ਆ ਬਈ ਇਹ, ਠੀਕ ਆ, ਬੱਚੇ ਮਰਨ ਦਾ। ਮੇਰੇ ਕੋਲੇ ਕਈ ਭਰਾਵਾਂ ਦੇ ਮੈਸੇਜ ਆਉਂਦੇ ਨੇ ਇੰਸਟਾ 'ਤੇ, ਬਈ ਸਾਡੇ ਬੱਚੇ ਸੁੱਕੀ ਜਾਂਦੇ ਆ, ਹਨਾ, ਮਰੀ ਜਾਂਦੇ ਆ, ਕੀ ਗੱਲ ਹੈ, ਠੀਕ ਆ। ਉਹਦਾ ਸਾਰਿਆਂ ਨਾਲੋਂ ਵੱਡਾ ਕਾਰਨ ਕੀ ਹੈ? ਇਹੀ ਹੈ। ਇੱਕ ਚੀਜ਼ ਹੋਰ, ਭਰਾ ਬਣ ਕੇ ਸਾਰੇ ਆਪਦੇ ਆਪਦੇ ਵਾਲੇ ਬੱਚਿਆਂ ਨੂੰ ਟੈਟਰਾਸਾਈਕਲੀਨ ਦਾ ਪਾਊਡਰ ਹਫ਼ਤੇ 'ਚ ਇੱਕ ਵਾਰੀ, ਠੀਕ ਆ, ਤੇ ਪਾਵਰ ਜੈਲ ਹਫ਼ਤੇ 'ਚ ਦੋ ਵਾਰੀ ਜ਼ਰੂਰ ਦਿਓ ਭਰਾ ਬਣ ਕੇ, ਵੀ ਬੱਚਾ ਅੰਦਰੋਂ ਕਮਜ਼ੋਰ ਨਾ ਹੋਵੇ, ਠੀਕ ਹੈ। ਕਿਉਂਕਿ ਕਈ ਬੱਚੇ ਹੁੰਦੇ ਨੇ ਪਾਣੀ ਨਹੀਂ ਪੀਂਦੇ। ਹੁਣ ਤੁਹਾਨੂੰ ਆਹ ਬੱਚੇ ਦਾ ਮੈਂ ਫੜ ਕੇ ਹੀ ਦਿਖਾ ਦਿੰਦਾ, ਹੁਣ ਕਈ ਬੱਚਿਆਂ ਦਾ ਦਿਖਾਊਂਗਾ, ਇੱਕ ਅੱਧੇ ਦਾ ਨਹੀਂ। ਇਹਨੂੰ ਮੈਂ ਦੇਤਾ, ਇਹਦਾ ਪੋਟ ਦੇਖ ਲਓ ਬਈ, ਪੂਰਾ ਫੁੱਲ ਹੈ, ਪਾਣੀ ਪੈਣ ਨੂੰ ਵੀ ਜਗ੍ਹਾ ਹੈ ਨਹੀਂ, ਠੀਕ ਹੈ। ਇਹੀ ਕਾਰਨ ਹੈ ਸਾਰਿਆਂ ਨਾਲੋਂ ਵੱਡਾ। ਹਾਂ, ਇੱਕ ਗੱਲ ਹੋਰ ਦਿਮਾਗ 'ਚ ਰੱਖਿਓ, ਇਹ ਨਹੀਂ ਹੈਗਾ ਤੁਸੀਂ ਚਾਲੀ ਐਮ ਐਲ ਪਾਣੀ ਦੇ ਦਿਓ, ਤੀਹ ਐਮ ਐਲ ਪਾਣੀ ਦੇ ਦਿਓ। ਪਾਣੀ ਕਿੰਨਾ ਦੇਣਾ? ਸਿਰਫ ਦਸ ਐਮ ਐਲ, ਠੀਕ ਆ, ਦਸ ਐਮ ਐਲ ਪੰਦਰਾਂ ਐਮ ਐਲ ਤੋਂ ਵੱਧ ਪਾਣੀ ਨਹੀਂ ਦੇਣਾ ਬਈ ਜਨ ਬੱਚੇ ਨੂੰ। ਕਿਉਂ? ਪੋਟ ਪਹਿਲਾਂ ਫੁੱਲ ਹੁੰਦਾ, ਇੰਨਾ ਕੁ ਪਾਣੀ ਦਿਓ ਵੀ ਜਿੰਨਾ ਕੁ ਉਹਦੇ ਪੋਟੇ 'ਚ ਆਹ ਦਾਣਾ ਐਡਜਸਟ ਕਰਦੇ, ਠੀਕ ਆ, ਪਚਾ ਜੇ ਉਹਨੂੰ, ਠੀਕ ਆ। ਇਹ ਮੈਂ ਅੱਜ ਤਾਂ ਹੀ ਬਾਈ ਵੀਡੀਓ ਬਣਾਉਣ ਲੱਗਿਆ, ਮੈਂ ਇੱਕ ਨਹੀਂ ਕਈ ਬੱਚਿਆਂ ਦੀ ਦਿਖਾ ਦੂੰਗਾ ਤੁਹਾਨੂੰ। ਇਹਦਾ ਬੱਚਾ ਦੇਖ, ਪੋਟਾ ਦੇਖੋ, ਆਹ ਬੱਚਾ ਵੀ ਫੁੱਲ ਹੈ। ਇਹ ਕਾਰਨ ਨੇ ਆਪਣੇ ਬਈ ਬੱਚੇ ਸੁੱਕ ਕੇ ਮਰਨ ਦੇ, ਪੋਟ ਜਾਮ ਹੋਣ ਦੇ, ਠੀਕ ਆ, ਸਾਰੇ ਨਾਲੋਂ ਵੱਡੇ ਕਾਰਨ ਨੇ ਇਹ। ਤੇ ਇੱਕ ਆਹ ਜਿਹੜਾ ਆਪਾਂ ਬਈ ਖੋਆ ਬਣਾਇਆ ਸੀ, ਠੀਕ ਆ, ਖੋਆ ਲਾ ਲਓ, ਪੰਜੀਰੀ ਲਾ ਲਓ ਜਾਂ ਕੁਝ ਵੀ ਲਾ ਲਓ, ਠੀਕ ਆ, ਜਾਂ ਕੈਪਸੂਲ ਲਾ ਲਓ, ਬਣਾਏ ਸੀ ਇਹਨਾਂ ਵਾਸਤੇ, ਇਹ ਆਪਾਂ ਇਹਨਾਂ ਨੂੰ ਦੇਈ ਜਾਂਦੇ ਹਾਂ, ਠੀਕ ਆ। ਅੱਜ ਬਈ ਨਹੀਂ ਤਾਂ ਮੈਂ ਇਹਨਾਂ ਨੂੰ ਨਾ ਸ਼ਾਮ ਜਿਹੇ ਨੂੰ ਸੁੱਕੇ ਦੇ ਦਿੰਦਾ ਹੁੰਦਾ, ਠੀਕ ਆ, ਮਤਲਬ ਪਾਣੀ ਨਹੀਂ ਦਿੰਦਾ ਉੱਤੋਂ। ਅੱਜ ਥੋੜ੍ਹਾ ਕਿਤੇ ਕੰਮ ਗਿਆ ਹੋਇਆ ਸੀਗਾ, ਲੇਟ ਹੋ ਗਿਆ ਤਾਂ ਕਰਕੇ ਹੁਣ ਇਹ ਵੀ ਦੇਈ ਜਾਂਦਾ ਤੇ ਨਾਲ ਪਾਣੀ ਵੀ ਦੇਈ ਜਾਂਦਾ। ਇਹ ਬੱਚੇ ਵੀ ਮੈਂ ਵੀ ਬਹੁਤ ਔਖੇ ਬਚਾਏ ਨੇ ਬਈ, ਆ ਤੁਹਾਨੂੰ ਲਿਬੜੇ ਤਿਬੜੇ ਜੇ ਲੱਗਦੇ ਹੋਣਗੇ, ਠੀਕ ਆ, ਸਾਰੇ ਇੱਕ ਜਾਲ 'ਚ ਪਾ ਕੇ, ਜਿੰਨੇ ਇਹ ਚੌਦਾਂ ਪੰਦਰਾਂ ਬੱਚੇ ਸੀ ਸਾਰੇ ਜਾਲ 'ਚ ਪਾ ਕੇ ਆਪਦੇ ਕੋਲੇ ਅੰਦਰ ਰੱਖ ਕੇ ਫੇਰ ਬਚਾਏ ਨੇ ਬਈ ਇਹ, ਠੀਕ ਆ, ਤਾਂ ਕਰਕੇ ਇਹ ਲਿਬੜੇ ਪਏ ਨੇ, ਕਿਉਂ ਇੱਕ ਦੂਜੇ ਦੇ ਉੱਤੇ ਬਿੱਠਾਂ ਮਾਰਦੇ ਸੀ। ਇਹਦਾ ਪੋਟ ਦੇਖ ਲਓ, ਇਹਦਾ ਪੋਟਾ ਫੁੱਲ ਕਰੜਾ ਹੋ ਰਿਹਾ, ਠੀਕ ਆ, ਇਹਨੇ ਪਾਣੀ ਨਹੀਂ ਪੀਤਾ। ਤੇ ਇਹ ਜੇ ਇੱਕ ਅੱਧਾ ਦਿਨ ਹੀ ਕਰਦਾ ਰਿਹਾ ਬਈ, ਇਹ ਬੱਚਾ ਬਿਮਾਰ ਹੋਊਗਾ ਹੀ ਹੋਊਗਾ, ਠੀਕ ਆ। ਸੋ ਇਹਦੇ ਕਰਕੇ ਆਪਣੇ ਆਪ ਹੀ ਆਪਾਂ ਧਿਆਨ ਰੱਖਣਾ ਬਈ, ਆਪਾਂ ਰੱਖਣਾ, ਇਹਨਾਂ ਨੇ ਨਹੀਂ ਰੱਖਣਾ ਵਿਚਾਰਿਆਂ ਨੇ, ਠੀਕ ਹੈ। ਇਹ ਤਾਂ ਬੇਜ਼ਬਾਨ ਨੇ, ਆਪਾਂ ਹੀ ਦੇਣਾ ਇਹਨਾਂ ਨੂੰ ਪਾਣੀ ਪੂਣੀ ਸਾਰਾ ਕੁਛ, ਠੀਕ ਆ। ਹੁਣ ਮੈਂ ਪੰਦਰਾਂ ਐਮ ਐਲ ਪਾਣੀ ਦੇਤਾ ਇਹਨੂੰ, ਠੀਕ ਆ। ਹੁਣ ਤੜਕੇ ਨੂੰ ਇਹ ਵਧੀਆ ਹੋਣਗੇ। ਜਿਹੜੇ ਜਾਨਵਰਾਂ ਨੂੰ ਆਪਾਂ ਦੇਖਦੇ ਨਹੀਂ, ਹੁਣ ਉਹ ਬੱਚੇ ਜਿਵੇਂ ਇਕੱਠੇ ਹੋਏ ਬੈਠੇ ਨੇ, ਦਾਣੇ ਨਾਲ ਫੁੱਲ ਡੱਕੇ ਹੋਏ ਨੇ, ਪਾਣੀ ਕਿਸੇ ਨੇ ਨਹੀਂ ਪੀਤਾ ਹੋਇਆ ਬਈ। ਕਿਉਂ? ਪਾਣੀ ਠੰਡਾ ਹੁੰਦਾ ਬਈ। ਦਿਨ 'ਚ ਮੈਂ ਬਈ ਤਿੰਨ ਵਾਰੀ ਪਾਣੀ ਪਾਉਣਾ ਇਹਨਾਂ ਨੂੰ ਨਿੱਘਾ, ਤਿੰਨ ਵਾਰੀ, ਠੀਕ ਆ। ਫੇਰ ਵੀ ਚਾਹੇ ਆਪਣੇ ਪਲਾਸਟਿਕ ਦੇ ਭਾਂਡੇ ਨੇ, ਠੀਕ ਆ, ਘੰਟੇ ਦੇ ਵਿੱਚ ਵਿੱਚ ਪਾਣੀ ਠਰ ਜਾਂਦਾ ਬਈ, ਠਰ ਫੜ ਲੈਂਦਾ। ਸੋ ਇਹਦੇ ਕਰਕੇ ਤੁਸੀਂ ਆਪ ਆਹ ਦੇਖੋ, ਠੀਕ ਆ, ਰਾਤ ਨੂੰ ਦਸ ਦਸ ਐਮ ਐਲ ਪਾਣੀ ਬੱਚਿਆਂ ਨੂੰ ਜ਼ਰੂਰ ਦਿਓ ਭਰਾ ਬਣ ਕੇ, ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ। ਸੋ ਇੱਕ ਬਾਈ ਜਿਹੜੀ ਪਿਛਲੀ ਵੀਡੀਓ ਸੀ, ਠੀਕ ਹੈ, ਵੀ ਪੱਠੇ ਪੱਠੀਆਂ ਇਕੱਠੇ ਛੱਡਣੇ ਚਾਹੀਦੇ ਜਾਂ ਨਹੀਂ ਚਾਹੀਦੇ, ਠੀਕ ਹੈ, ਆਪਾਂ ਤਾਂ ਛੱਡਦੇ ਹਾਂ, ਇਹਦਾ ਵੀ ਪੋਟਾ ਫੁੱਲ ਆ ਦੇਖੋ, ਠੀਕ ਆ। ਆਪਾਂ ਆਹ ਛੱਡ ਰੱਖੇ ਨੇ ਬਈ, ਵਿੱਚ ਹੀ ਪੱਠੇ ਨੇ ਵਿੱਚ ਹੀ ਪੱਠੀਆਂ, ਦੂਜੇ ਪਾਸੇ ਵੀ ਦਿਖਾ ਦੇਣਾ ਤੁਹਾਨੂੰ, ਪੱਠੇ ਪੱਠੀਆਂ ਇਕੱਠੇ ਨੇ, ਕੋਈ ਚੱਕਰ ਨਹੀਂ, ਦੋ ਵਾਰੀ ਆਂਡੇ ਲਾ ਲੈਣਗੇ, ਕੋਈ ਫਰਕ ਨਹੀਂ ਪੈਂਦਾ, ਸਗੋਂ ਵੱਧ ਉੱਡਣਗੇ। ਕਿਉਂ? ਇਹ ਮੈਂ ਪਿਛਲੇ ਸੀਜ਼ਨ ਵੀ ਕੀਤਾ ਸੀ। ਹਾਂ, ਇੱਕ ਮੇਰੇ ਭਰਾ ਦਾ ਕਮੈਂਟ ਆਇਆ ਸੀ, ਕਹਿੰਦਾ ਬਾਈ ਬਾਈ ਨੂੰ ਬਾਈ ਹੋਰਾਂ ਦੀ ਵੀਡੀਓ ਆਈ ਸੀ, ਮੇਰੇ ਨਾਮ ਨਿਕਲ ਗਿਆ, ਮਿਠੜੀ ਵਾਲੇ ਬਾਈ ਦੀ ਤੇ ਦੂਜੇ ਬਾਈ ਦੀ ਵੀ, ਹਾਂ ਉਹਨਾਂ ਦੀ interview ਆਈ ਸੀ, ਉਹਨਾਂ ਨੂੰ ਦੇਖ ਕੇ ਤੂੰ ਕਿਹਾ। ਵੀਰ ਮੇਰਿਆ, ਅੱਜ ਤੋਂ ਸਾਲ ਪਹਿਲਾਂ ਮੇਰੀਆਂ ਵੀਡੀਓ ਚੈੱਕ ਕਰੀ, ਠੀਕ ਆ, ਉਹਨਾਂ ਦੇ ਵਿੱਚ ਮੈਂ ਦੱਸਿਆ ਵੀ ਹੋਇਆ ਤੇ ਜਾਨਵਰ ਛੱਡੇ ਵੀ ਹੋਏ ਨੇ, ਠੀਕ ਆ। ਮੇਰੀਆਂ ਵੀਡੀਓ ਸਾਰੀਆਂ ਚੈੱਕ ਕਰ ਲਈ, ਕਾਪੀ ਅੱਜ ਤੱਕ ਆਪਾਂ ਕਿਸੇ ਦੀ ਕੀਤੀ ਨਹੀਂ, ਆਪਣੀ ਬਥੇਰਿਆਂ ਨੇ ਕਰ ਲਈ ਹੋਣੀ, ਠੀਕ ਆ। ਦੋ ਜਣਿਆਂ ਵਾਲਾ ਪੋਡਕਾਸਟ, ਠੀਕ ਆ, ਬਹਿ ਕੇ ਗੱਲ ਕਰਨ ਵਾਲਾ ਸੋਚਿਆ ਸੀ ਮੈਂ ਵੀ ਚਲਾਊਂਗਾ ਚੱਲ, ਠੀਕ ਆ, ਵਿੱਚ ਮੈਨੂੰ ਖੁਦ ਬਿਮਾਰ ਹੋ ਗਿਆ, ਫਿਰ ਵਿਆਹ ਦਾ ਹੋ ਗਿਆ, ਆਪਣੇ ਨਿਕਲ ਗਿਆ ਦਿਮਾਗ ਚੋਂ, ਠੀਕ ਆ, ਮਤਲਬ ਵੀ ਆਪਾਂ ਨਹੀਂ ਕਰ ਪਾਏ, ਚਲੋ ਠੀਕ ਆ। ਆਪਾਂ ਤਾਂ ਕਹਿੰਦੇ ਸਾਰੇ ਅੱਗੇ ਵਧੋ ਭਰਾ ਬਣ ਕੇ, ਪਰ ਇਹੋ ਜਿਹੇ ਕਮੈਂਟ ਕਰਕੇ ਹਨਾ ਹੱਟ ਨਾ ਕਰਿਆ ਕਰੋ ਯਾਰ, ਠੀਕ ਆ। ਹੁਣ ਉਹ ਭਰਾ ਦੇ ਕਮੈਂਟ ਦਾ ਮੈਨੂੰ ਲੱਗਦਾ ਰਿਪਲਾਈ ਮਿਲ ਹੀ ਗਿਆ ਹੋਊਗਾ, ਠੀਕ ਆ। ਮਿੱਤਰਾ ਮੈਂ ਕਿਸੇ ਤੋਂ ਕਾਪੀ ਨਹੀਂ ਕਰਦਾ, ਠੀਕ ਆ। ਜੇ ਬਾਈ ਚਾਂਸ ਕੋਈ ਗੱਲ ਮੇਰੀ ਮਿਲ ਵੀ ਜਾਵੇ, ਮੈਂ ਉਹ ਵੀਡੀਓ ਹੀ ਨਹੀਂ ਪਾਉਂਦਾ ਇਸੇ ਗੱਲ ਕਰਕੇ, ਠੀਕ ਆ, ਵੀ ਕੋਈ ਐਂ ਨਾ ਕਹਿ ਦੇ ਚੱਕ ਕੇ ਵੀ ਹਾਂ ਤੂੰ ਉਹਦੀ ਕਾਪੀ ਕਰਦਾ। ਸਿੱਧੇ ਸਾਦੇ ਬੰਦੇ ਆ ਆਪਾਂ ਵੀਰੇ, ਠੀਕ ਆ, ਤੇ ਸਿੱਧੀ ਸਾਦੀ ਗੇਮ ਹੈ ਤੇ ਸਿੱਧੇ ਸਾਦੀ ਆਪ ਚੱਲਦੇ ਆ, ਤੇ ਵਾਹਿਗੁਰੂ ਤਾਂ ਹੀ ਤੁਹਾਡੇ ਵਰਗੇ ਭਰਾਵਾਂ ਨੂੰ ਮੇਰੇ ਨਾਲ ਜੋੜੀ ਖੜਾ, ਜੇ ਆਪਾਂ ਸਹੀ ਆ। ਹੁਣ ਆਹ ਬੱਚਾ ਦੇਖ ਲਓ, ਨਿੱਕਾ ਜਿਹਾ ਬੱਚਾ, ਇਹਨੇ ਫੁੱਲ ਪੋਟਾ ਦਾਣਿਆਂ ਨਾਲ ਕਰ ਰੱਖਿਆ, ਜਿਹਨੂੰ ਪਾਣੀ ਨਾ ਦਿੱਤਾ ਬਈ ਤੜਕੇ ਨੂੰ ਇਹ ਤਾਂ ਪੋਟ ਬੰਦ ਹੋ ਕੇ ਸੋਕੇ ਜਾਊਗਾ ਹੀ, ਮਰੂਗਾ ਹੀ।
ਸੋ ਇਹਦੇ ਕਰਕੇ ਭਰਾ ਬਣ ਕੇ ਪਾਣੀ ਦੇ ਦਿਆ ਕਰੋ ਦਸ ਜਾਂ ਪੰਦਰਾਂ ਐਮ ਐਲ ਬਸ, ਬਾਹਲਾ ਨਹੀਂ ਦੇਣਾ, ਠੀਕ ਆ। ਵੀ ਬਾਹਰ ਹੀ ਨਿਕਲਿਆ ਦੇਖ ਲਓ, ਪੰਦਰਾਂ ਐਮ ਐਲ ਪਾਣੀ ਵੀ ਨਹੀਂ ਇਹਨੂੰ ਤੋਂ ਲਿਆ ਗਿਆ, ਠੀਕ ਆ, ਉਹਦੇ ਚੋਂ ਵੀ ਬਾਹਰ ਕੱਢ ਗਿਆ। ਕਿਉਂ ਦਾਣੇ ਆਪਾਂ ਫੁੱਲ ਰੱਖ ਦਿੰਦੇ ਆ ਬਈ, ਰੱਜ ਲੈਂਦੇ ਆ, ਡੱਕ ਲੈਂਦੇ ਆ ਦਾਣਿਆਂ ਨਾਲ ਹੀ। ਪਾਣੀ ਕੰਨੀ ਪਤੰਦਰ ਜਾਂਦੇ ਨਹੀਂ, ਕਿਉਂ ਪਾਣੀ ਹੁੰਦਾ ਠੰਡਾ, ਆਪਾਂ ਨੂੰ ਹੀ ਲਾ ਲਓ ਯਾਰ, ਆਪਾਂ ਪਾਣੀ ਠੰਡਾ ਪੀ ਲਾਂਗੇ, ਨਹੀਂ ਪੀਂਦੇ ਨਾ, ਉਹੀ ਕੰਮ ਹੈ। ਆਪਾਂ ਸਾਰੇ ਦਿਨ 'ਚ ਇੱਕ ਗਲਾਸ ਪਾਣੀ ਨਹੀਂ ਪੀਂਦੇ ਹੋਣੇ, ਠੀਕ ਹੈ। ਜੇ ਰੋਟੀ ਨਾਲ ਪੀ ਲਿਆ ਪੀ ਲਿਆ, ਨਹੀਂ ਦੱਸ ਦਿਓ ਮੈਨੂੰ ਕਿਹੜਾ ਬੰਦਾ ਬਈ ਠੰਡ 'ਚ ਠੰਡਾ ਪਾਣੀ ਪੀਂਦਾ, ਕੋਈ ਨਹੀਂ ਪੀਂਦਾ। ਉਹੀ ਕੰਮ ਇਹਨਾਂ ਦਾ, ਠੀਕ ਹੈ। ਸੇਮ ਹੀ ਚੀਜ਼ ਆ ਬਈ ਆਪਣੇ ਵਾਂਗੂ ਇਹ, ਠੀਕ ਆ। ਬਸ ਰੱਬ ਨੇ ਇੱਕ ਬੋਲਣ ਨਹੀਂ ਲਾਏ ਇਹ, ਜੇ ਬੋਲਦੇ ਹੁੰਦੇ ਤਾਂ ਤਸੱਲੀਆਂ ਕਰਾਉਣ ਦੇ, ਠੀਕ ਆ। ਬਾਕੀ ਚੀਜ਼ ਉਹੀ ਹੈ, ਉਹੀ ਦਾਣਾ ਪਾਣੀ ਆਪਾਂ ਆਪਾਂ ਸਿਰਫ ਪੀਹ ਕੇ ਖਾ ਲੈਂਦੇ ਆ, ਇਹ ਸਿੱਧਾ ਖਾਂਦੇ ਨੇ, ਇੰਨਾ ਫਰਕ ਆ। ਆਹ ਬੱਚਾ ਆਪਾਂ ਮਸਾਂ ਬਚਾਇਆ ਰੱਤਾ ਜਿਹਾ, ਠੀਕ ਆ, ਪਰ ਵਾਹਿਗੁਰੂ ਦੀ ਕਿਰਪਾ ਨਾਲ ਇਹਨੂੰ ਨਜ਼ਰ ਤੋਂ ਬਚਾਈ ਰੱਖੇ, ਠੀਕ ਆ, ਤੇ ਸੈੱਟ ਰਹੇ। ਇਹਨੂੰ ਵੀ ਦੇ ਦਿੰਦੇ ਆ ਇਹ ਕੈਪਸੂਲ ਨੇ ਬਾਈ, ਛੋਟਿਆਂ ਨੂੰ ਵੀ ਦਿੰਨਾ ਮੈਂ ਇਹ ਪੰਜੀਰੀ, ਠੀਕ ਆ। ਛੋਟਿਆਂ ਨੂੰ ਆਪਾਂ ਘੱਟ ਦੇਈਦੀ ਆ, ਮਤਲਬ ਵੀ ਇੱਕ ਦੋ ਦਿਨ ਛੱਡ ਕੇ ਦੇਈਦੀ ਆ। ਵੱਡੇ ਪੱਠੇ ਨੇ ਜਿਹੜੇ, ਠੀਕ ਆ, ਉਹਨਾਂ ਨੂੰ ਆਪਾਂ ਰੋਜ਼ ਵਾਂਗੂ ਹੀ ਦੇ ਦਿੰਦੇ ਆ, ਕੋਈ ਚੱਕਰ ਨਹੀਂ ਹੈਗਾ। ਸੋ ਐਤਕੀ ਨਹੀਂ ਤਾਂ ਮੈਂ ਇਹ ਐ ਹਿਸਾਬ ਲਾ ਲਓ ਵੀ ਪੰਦਰਾਂ ਤਰੀਕ ਤੱਕ ਆਪਾਂ ਖਤਮ ਕਰ ਦੇਣਾ ਸੀ, ਪਰ ਗਰਾਰੀ ਉਹੀ ਹੋ ਗਈ ਵੀ ਆਪ ਹੀ ਲੇਟ ਹੋ ਗਏ ਬਈ ਐਤਕੀ, ਨਹੀਂ ਤਾਂ ਹੁਣ ਨੂੰ ਆਪਾਂ ਇਹਨੂੰ ਖਤਮ ਕਰ ਦਿੰਦੇ ਕਦੋਂ ਦੇ। ਹੁਣ ਆਹ ਬੱਚਾ, ਇਹ ਬੱਚਾ ਵੀ ਆਪਾਂ ਮਸਾਂ ਹੀ ਬਚਾਇਆ, ਆਹ ਦੇਖ ਲਓ, ਠੀਕ ਹੈ। ਐਂ ਹੁੰਦਾ। ਹੁਣ ਆਹ ਪੱਠੇ ਉੱਤੇ ਬੈਠੇ ਨੇ ਬਈ ਜਿੰਨੇ, ਠੀਕ ਹੈ, ਇਹ ਸਾਰੇ ਵੱਡੇ ਨੇ, ਆਹ ਬੈਠੇ ਥੱਲੇ ਕੁਛ ਕੁ, ਠੀਕ ਹੈ, ਅੱਧੇ ਇਹਦੇ ਛੋਟੇ ਨੇ, ਠੀਕ ਆ। ਹੁਣ ਆਹ ਪੱਠਾ ਵੱਡਾ ਬਈ। ਸਾਰਿਆਂ ਨਾਲੋਂ ਵੱਡੀ ਗੱਲ ਆ ਮਿਹਨਤ ਕਰਨੀ ਜ਼ਰੂਰੀ ਹੈ, ਵਾਹਿਗੁਰੂ ਹੱਥ ਫੜੂਗਾ ਹੀ ਫੜੂਗਾ ਯਾਰ। ਕਈ ਭਰਾ ਕਹਿ ਦਿੰਦੇ ਨੇ ਨਾ ਯਾਰ ਵੀ ਅਸੀਂ ਬਾਜ਼ੀਆਂ ਨਹੀਂ ਜਿੱਤਦੇ, ਜੇ ਨਹੀਂ ਉਹ ਨਹੀਂ, ਉਹੀ ਗੱਲ ਬਈ ਮਿਹਨਤ 'ਚ ਕਮੀ ਰਹਿ ਜਾਂਦੀ ਹੈ। ਮਿਹਨਤ ਕਰੋ, ਨੀਤ ਸਿੱਧੀ ਰੱਖੋ, ਠੀਕ ਹੈ, ਕਿਸੇ ਪ੍ਰਤੀ ਹਨਾ ਮਨ 'ਚ ਜਲਣ ਈਰਖਾ ਨਾ ਰੱਖੋ, ਠੀਕ ਆ। ਵਾਹਿਗੁਰੂ ਹੱਥ ਫੜੂਗਾ ਹੀ ਫੜੂਗਾ, ਗਰੰਟੀ ਹੈ। ਜਦੋਂ ਆਪਾਂ ਭੰਡਣ ਲੱਗ ਗਏ ਨਾ ਕਿਸੇ ਨੂੰ ਵੀ ਉਹ ਤਾਂ ਭੈਣ ਚੋ ਇਹ ਉਹ ਵੋ, ਠੀਕ ਹੈ, ਉਹੀ ਗੱਲ ਆ, ਉਹ ਬੰਦੇ ਦਾ ਨਹੀਂ ਕੁਛ ਹੁੰਦਾ, ਆਪਣੇ ਆਪ ਤੇ ਹੀ ਪੈ ਜਾਂਦੀਆਂ ਉਹ ਗੱਲਾਂ। ਜਦੋਂ ਆਪਾਂ ਕਿਸੇ ਬਾਰੇ ਪਿੱਠ ਪਿੱਛੇ ਮਾੜਾ ਬੋਲਦੇ ਆ ਨਾ, ਉਹ ਗੱਲਾਂ ਆਪਦੇ ਨਾਲ ਹੀ ਮਾੜਾ ਅਸਰ ਆਪਦੇ ਦੀ ਪੈਂਦਾ, ਉਹ ਬੰਦੇ ਤੇ ਨਹੀਂ ਪੈਂਦਾ, ਠੀਕ ਹੈ। ਇਹ ਗੱਲ ਮੇਰੀ ਪਰਤਿਆ ਕੇ ਦੇਖ ਲਿਓ, ਯਾਦ ਰੱਖਿਓ। ਸੋ ਹੱਥ ਜੋੜ ਕੇ ਬੇਨਤੀ ਆ, ਮਿਹਨਤ ਕਰੋ, ਠੀਕ ਆ, ਉਧਰ ਦਿਮਾਗ ਲਾਓ, ਨਾ ਕਿ ਕਿਸੇ ਨੂੰ ਭੰਡਣ 'ਚ, ਠੀਕ ਆ, ਮਾੜੇ ਕਮੈਂਟ ਕਰਨ 'ਚ। ਯਾਰ ਮਾੜਾ ਕਮੈਂਟ ਕਰਕੇ ਮੈਨੂੰ ਐਂ ਦੱਸੋ ਵੀ ਕੀ ਲੈ ਜਾਂਦੇ ਹੋ ਤੁਸੀਂ, ਕੀ ਮਿਲ ਜਾਂਦਾ ਯਾਰ, ਕੀ ਅਵਾਰਡ ਦੇ ਦਿੰਦਾ ਕੋਈ ਤੁਹਾਨੂੰ, ਕੋਈ ਛਾਂਪ ਪਾ ਦਿੰਦਾ ਤਾਂ ਮੈਨੂੰ ਦੱਸੋ। ਜੇ ਕੋਈ ਤੁਹਾਨੂੰ ਛਾਂਪ ਪਾਉਂਦਾ, ਠੀਕ ਹੈ, ਜਾਂ ਕੁਛ ਕਰਦਾ ਤਾਂ ਮੈਨੂੰ ਦੱਸੋ, ਮੈਂ ਵੀਡੀਓ ਦੇਖ ਲਾਂ ਕਿੰਨੇ ਮਿੰਟਾਂ ਦੀ ਹੋ ਗਈ।
ਸੋ ਭਰਾ ਬਣ ਕੇ ਸਾਰੇ ਭਰਾ ਇਹ ਗੱਲ ਤੇ ਗੌਰ ਜ਼ਰੂਰ ਕਰਿਓ, ਰਾਤ ਨੂੰ ਪਾਣੀ ਜ਼ਰੂਰ ਦਿਆ ਕਰੋ ਜਾਨਵਰਾਂ ਨੂੰ। ਲਵ you ਆ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਮੇਰੇ ਭਰਾ।